ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਮਲੜੀ। ਕਿਸਾਨ ਭਰਾਵੋ, ਬਹੁਤੇ ਕਿਸਾਨ ਭਰਾਵਾਂ ਦਾ ਇੱਕ ਵੱਡਾ ਸਵਾਲ ਇਹ ਹੁੰਦਾ ਕਿ ਸਾਡੇ ਝੋਨੇ ਦੇ ਪੱਤੇ ਪੀਲੇ ਪੈ ਰਹੇ ਆ, ਸਾਡੇ ਝੋਨੇ ਦੀ ਫਸਲ ਲੱਗੀ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ, ਪਰ ਝੋਨੇ ਵਿੱਚ ਪੀਲਾਪਣ ਦਰਸਾਉਂਦਾ ਹੈ, ਸਾਡੇ ਝੋਨੇ ਵਿੱਚ ਪੀਲਾਪਣ ਦੇਖਣ ਨੂੰ ਮਿਲਦਾ ਹੈ। ਅਸੀਂ ਖਾਦਾਂ ਦੀ ਵੀ ਵਰਤੋਂ ਸਹੀ ਕੀਤੀ ਹੈ, ਅਸੀਂ ਖਾਦਾਂ ਦਾ ਬੈਲੈਂਸ ਵੀ ਕੀਤਾ ਹੈ, ਅਸੀਂ ਉਹਦੇ ਵਿੱਚ ਪੋਟਾਸ਼ ਵੀ ਵਰਤੀ ਹੈ, ਅਸੀਂ ਡੀਏਪੀ, ਫਾਸਫੋਰਸ ਅਤੇ ਅਸੀਂ ਦੋ ਵਾਰੀ ਯੂਰੀਆ ਦੀ ਵਰਤੋਂ ਵੀ ਕਰ ਲਈ ਅਤੇ ਅਸੀਂ ਡੀਏਪੀ ਜਦੋਂ ਝੋਨੇ ਦੀ ਲਵਾਈ ਕੀਤੀ ਹੈ, ਝੋਨੇ ਦੀ ਪਨੀਰੀ ਟਰਾਂਸਪਲਾਂਟ ਕੀਤੀ ਹੈ, ਉਸ ਸਮੇਂ ਕੀਤੀ ਸੀ ਅਤੇ ਵੀਹ ਦਿਨਾਂ ਬਾਅਦ ਦੱਸੇ ਮੁਤਾਬਿਕ ਅਸੀਂ ਜ਼ਿੰਕ ਦੀ ਵਰਤੋਂ ਕੀਤੀ ਹੈ, ਪਰ ਫਿਰ ਵੀ ਸਾਡੇ ਝੋਨੇ ਵਿੱਚ ਪੀਲਾਪਣ ਵਾਲੀ ਸਮੱਸਿਆ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ। ਇਹਦਾ ਕੀ ਕਾਰਨ ਹੈ? ਕਿਸਾਨ ਭਰਾਵੋ, ਝੋਨੇ ਦੀ ਫਸਲ ਵਿੱਚ ਜੋ ਪੁਰਾਣੇ ਪੱਤੇ ਹੁੰਦੇ ਨੇ, ਉਹਨੇ ਐਟੋਮੈਟਿਕ ਹੀ ਉਹ ਪੀਲੇ ਹੋ ਕੇ ਖਤਮ ਹੋਣੇ ਹੁੰਦੇ ਨੇ। ਉਹਨਾਂ ਦਾ ਪੀਲਾ ਪੈ ਕੇ ਖਤਮ ਹੋਣਾ ਤਾਂ ਇੱਕ ਕੁਦਰਤੀ ਗੱਲ ਹੈ, ਉਹਦੇ ਵਿੱਚ ਘਬਰਾਉਣ ਵਾਲੀ ਕੋਈ ਵੀ ਗੱਲ ਨਹੀਂ ਹੈ। ਪਰ ਜੇ ਤੁਹਾਡੇ ਝੋਨੇ ਦੀ ਫਸਲ ਵਿੱਚ ਵੈਸੇ ਹੀ ਦੌਗਿਆਂ ਦੇ ਰੂਪ ਵਿੱਚ ਪੀਲਾਪਣ ਦਿਖਾਈ ਦਿੰਦਾ, ਉਹਦੇ ਪਿੱਛੇ ਦੋ ਤਿੰਨ ਕਾਰਨ ਹੋ ਸਕਦੇ ਆ। ਕਿਸਾਨ ਭਰਾਵੋ, ਜਿਨ੍ਹਾਂ ਖੇਤਾਂ ਵਿੱਚ ਲਗਾਤਾਰ ਪਾਣੀ ਭਰਿਆ ਹੀ ਰਹਿੰਦਾ, ਜ਼ਿਆਦਾ ਪਾਣੀ ਰੁਕਦਾ, ਕਈ ਟਿਊਬਵੈੱਲਾਂ ਦਾ, ਕਈ ਮੋਟਰਾਂ ਦਾ ਪਾਣੀ ਥੋੜ੍ਹਾ ਜਿਹਾ ਲੂਣਾ ਹੋਣ ਕਰਕੇ, ਨਰਮ ਹੋਣ ਕਰਕੇ ਵੀ ਆਪਣੇ ਖੇਤ ਵਿੱਚ ਮਿੱਟੀ ਪਾਣੀ ਜ਼ਿਆਦਾ ਨਹੀਂ ਪੀਂਦੀ, ਕਾਲਾ ਜਾਂ ਚਿੱਟਾ ਸ਼ੋਰਾ ਹੋਣ ਦੇ ਕਾਰਨ ਖੇਤ ਵਿੱਚ ਜਾਂ ਜ਼ਿਆਦਾ ਲਾਲ ਮਿੱਟੀ ਹੋਣ ਦੇ ਕਾਰਨ ਵੀ ਪਾ ਖੇਤਾਂ ਵਿੱਚ ਪਾਣੀ ਲਗਾਤਾਰ ਭਰਿਆ ਹੀ ਰਹਿੰਦਾ, ਖੇਤ ਵਿੱਚ ਸੁੱਕਦਾ ਨਹੀਂ, ਉਹਨਾਂ ਖੇਤਾਂ ਵਿੱਚ ਆਪਣਾ ਬੂਟਾ ਤੱਤਾਂ ਦੀ ਟਰਾਂਸਪਲਾਂਟਿੰਗ ਨਹੀਂ ਕਰਦਾ, ਕਿਉਂਕਿ ਉਹਨੂੰ ਜ਼ਿੰਕ ਦੀ ਕਮੀ ਹੋ ਜਾਂਦੀ ਹੈ ਲਗਾਤਾਰ ਪਾਣੀ ਭਰ ਕੇ ਰਹਿਣ ਦੇ ਕਾਰਨ, ਕਿਉਂਕਿ ਪਾਣੀ ਲੰਮੇ ਸਮੇਂ ਤੱਕ ਖੜ੍ਹਨ ਦੇ ਕਾਰਨ ਪਾਣੀ ਦੇ ਵਿੱਚ ਤੇਜ਼ਾਬ ਦੀ ਮਾਤਰਾ ਵੱਧ ਜਾਂਦੀ ਹੈ। ਪਾਣੀ ਨੂੰ ਆਪਾਂ ਆਖ ਸਕਦੇ ਹਾਂ ਕਿ ਉਹ ਤੇਜ਼ਾਬੀਪਣ ਦਾ ਰੂਪ ਲੈ ਲੈਂਦਾ। ਜੇ ਕਿਸਾਨ ਭਰਾਵੋ ਆਪਣਾ ਖੇਤ ਵਿੱਚ ਪਾਣੀ ਲਗਾਤਾਰ ਖੜ੍ਹਿਆ ਰਹੇਗਾ, ਉਹ ਤੇਜ਼ਾਬੀਪਣ ਦਾ ਰੂਪ ਲੈ ਲਵੇਗਾ ਖਾਦਾਂ ਪਾਉਣ ਦੇ ਕਾਰਨ, ਕਿਉਂਕਿ ਆਪਾਂ ਲਗਾਤਾਰ ਖਾਦਾਂ ਦੀ ਵਰਤੋਂ ਕਰਦੇ ਰਹਿੰਦੇ ਹਾਂ ਅਤੇ ਬੂਟਾ ਖਾਦਾਂ ਨੂੰ ਨਹੀਂ ਲੈ ਪਾਉਂਦਾ, ਉਹ ਖਾਣਾ ਪੀਣਾ ਛੱਡ ਦਿੰਦਾ, ਉਹਦੇ ਕਰਕੇ ਉਹਦੇ ਵਿੱਚ ਪੀਲਾਪਣ ਵਾਲੀ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ। ਜੇ ਕਿਸਾਨ ਭਰਾਵੋ ਤੁਹਾਡੇ ਖੇਤਾਂ ਵਿੱਚ ਵੀ ਲਗਾਤਾਰ ਪਾਣੀ ਖੜ੍ਹਿਆ ਰਹਿੰਦਾ ਤਾਂ ਪਾਣੀ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਖੇਤ ਨੂੰ ਜਦੋਂ ਤੁਹਾਡੇ ਝੋਨੇ ਦੀ ਫਸਲ ਲੱਗੀ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਤਾਂ ਉਹਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਆਪਣੇ ਖੇਤ ਨੂੰ ਹਵਾ ਲਵਾਉਣੀ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਆਪਣੇ ਖੇਤ ਵਿੱਚ ਹਵਾ ਲਵਾਵਾਂਗੇ ਤਾਂ ਹਵਾ ਲੱਗਣ ਦੇ ਨਾਲ ਨਾਲੇ ਤਾਂ ਜੋ ਨਵੇਂ ਟਿੱਲਰਾਂ ਦਾ ਵਿਕਾਸ ਹੋਣਾ ਹੋਵੇਗਾ, ਆਪਣੇ ਟਿੱਲਰਾਂ ਵਿੱਚ ਵਾਧਾ ਹੋਣਾ ਹੋਵੇਗਾ, ਉਹ ਹੋਵੇਗਾ ਅਤੇ ਆਪਣੇ ਝੋਨੇ ਵਿੱਚ ਖੁਰਾਕ ਲੈਣ ਦੀ ਸਮਰੱਥਾ ਸ਼ਕਤੀ ਵਧੇਗੀ। ਅਤੇ ਜੇ ਕਿਸਾਨ ਭਰਾਵੋ ਤੁਸੀਂ ਪਾਣੀ ਸੁਕਾਉਣ ਤੋਂ ਬਾਅਦ ਨਾਈਟ੍ਰੋਜਨ ਦੀ ਵਰਤੋਂ ਕਰੋਗੇ ਤਾਂ ਤੁਹਾਡੀ ਝੋਨੇ ਦੀ ਫਸਲ ਹਰੀ ਭਰੀ ਦਿਖਣ ਲੱਗ ਜਾਵੇਗੀ। ਅਤੇ ਦੂਜਾ ਕਾਰਨ ਇਹ ਹੈ ਕਿਸਾਨ ਭਰਾਵੋ ਕਿ ਬਹੁਤੇ ਕਿਸਾਨ ਭਰਾ ਇਹ ਕਹਿੰਦੇ ਆ ਕਿ ਸਾਡੇ ਖੇਤ ਵਿੱਚ ਤਾਂ ਪਾਣੀ ਵੀ ਨਹੀਂ ਰੁਕਦਾ, ਛੇ ਸੱਤ ਘੰਟਿਆਂ ਬਾਅਦ ਹੀ ਪਾਣੀ ਸੁੱਕ ਜਾਂਦਾ ਹੈ, ਪਰ ਸਾਡੇ ਝੋਨੇ ਦੀ ਫਸਲ ਵਿੱਚ ਫਿਰ ਵੀ ਪੀਲਾਪਣ ਦੀ ਸਮੱਸਿਆ ਸਾਨੂੰ ਦੇਖਣ ਨੂੰ ਮਿਲਦੀ ਹੈ। ਜੇ ਕਿਸਾਨ ਭਰਾਵੋ ਤੁਹਾਡੇ ਖੇਤ ਵਿੱਚ ਪਾਣੀ ਸੁੱਕ ਜਾਂਦਾ ਹੈ, ਜ਼ਿਆਦਾ ਪਾਣੀ ਆਪਾਂ ਦਿੰਦੇ ਰਹਿੰਦੇ ਹਾਂ ਅਤੇ ਪਾਣੀ ਹਰ ਰੋਜ਼ ਸੁੱਕਣ ਦੇ ਕਾਰਨ ਉਹਦੇ ਵਿੱਚ ਲੋਹਾ ਘਾਟ ਦੀ ਤੱਤ ਦੀ ਘਾਟ ਹੋ ਜਾਂਦੀ ਹੈ, ਕਮੀ ਹੋ ਜਾਂਦੀ ਹੈ, ਉਹਦੇ ਕਰਕੇ ਵੀ ਆਪਣੀ ਝੋਨੇ ਦੀ ਫਸਲ ਵਿੱਚ ਪੀਲਾਪਣ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਦੋਨੇ ਖੇਤਾਂ ਦੇ ਲਈ ਇੱਕ ਤੱਤਾਂ ਵਾਲੀ ਸਪਰੇਅ ਦੀ ਵਰਤੋਂ ਜੇ ਤੁਸੀਂ ਕਰੋਗੇ ਕਿਸਾਨ ਭਰਾਵੋ, ਤਾਂ ਇਹ ਜੋ ਦਰਮਿਆਨੀ ਮਿੱਟੀ ਹੈ, ਜਿੱਥੇ ਪਾਣੀ ਨਹੀਂ ਰੁਕਦਾ, ਇਹ ਉੱਥੇ ਵੀ ਕੰਮ ਕਰੇਗੀ ਅਤੇ ਜਿਨ੍ਹਾਂ ਖੇਤਾਂ ਵਿੱਚ ਪਾਣੀ ਜ਼ਿਆਦਾ ਭਰ ਕੇ ਰੁਕਦਾ, ਇਹ ਉਹਨਾਂ ਖੇਤਾਂ ਵਿੱਚ ਵੀ ਕੰਮ ਕਰੇਗੀ। ਤੁਸੀਂ ਕੀ ਕਰਨਾ ਹੈ ਕਿਸਾਨ ਭਰਾਵੋ, ਤੁਸੀਂ ਇੱਕ ਕਿਲੋ ਫੈਰਸ ਸਲਫੇਟ, ਜਿਹਨੂੰ ਆਪਾਂ ਲੋਹੇ ਦੇ ਨਾਮ ਨਾਲ ਵੀ ਜਾਣਦਾ, ਬਹੁਤੇ ਕਿਸਾਨ ਭਰਾ ਇਹਨੂੰ ਹਰਾ ਕਸ਼ੀਸ਼ ਵੀ ਬੋਲ ਦਿੰਦੇ ਆ। ਕਿਸਾਨ ਭਰਾਵੋ, ਤੁਸੀਂ ਉੱਨੀ ਪਰਸੈਂਟ ਵਾਲਾ ਲੋਹਾ ਲੈਣਾ ਹੈ, ਇੱਕ ਕਿਲੋ ਪ੍ਰਤੀ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਤੁਸੀਂ ਇੱਕ ਪਰਸੈਂਟ ਇਹ ਲੈਣਾ ਹੈ ਅਤੇ ਬਾਰਾਂ ਪਰਸੈਂਟ ਵਾਲਾ ਚਿਲੇਟਡ ਜ਼ਿੰਕ ਤੁਸੀਂ ਲੈ ਸਕਦੇ ਹੋ ਕਿਸਾਨ ਭਰਾਵੋ, ਇੱਕ ਤੋਂ ਡੇਢ ਗ੍ਰਾਮ ਇਹ ਤੁਸੀਂ ਪ੍ਰਤੀ ਲੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਅਤੇ ਤੀਜੀ ਚੀਜ਼ ਤੁਸੀਂ ਇੱਕ ਤੋਂ ਦੋ ਕਿਲੋ ਯੂਰੀਆ ਪ੍ਰਤੀ ਸੌ ਲੀਟਰ ਦੇ ਹਿਸਾਬ ਨਾਲ ਵਰਤੋਂ ਕਰ ਸਕਦੇ ਹੋ। ਇਹਨਾਂ ਤਿੰਨਾਂ ਚੀਜ਼ਾਂ ਦਾ ਘੋਲ ਬਣਾ ਕੇ ਕਿਸਾਨ ਭਰਾਵੋ ਤੁਸੀਂ ਆਪਣੀ ਝੋਨੇ ਦੀ ਫਸਲ ਉੱਤੇ ਵਰਤੋ, ਤੁਹਾਨੂੰ ਦੋਨੇ ਪ੍ਰਕਾਰ ਦੀ ਮਿੱਟੀ ਵਿੱਚ ਬਹੁਤ ਚੰਗਾ ਰਿਜ਼ਲਟ, ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲੇਗਾ ਅਤੇ ਤੁਹਾਡੇ ਝੋਨੇ ਵਿੱਚ ਜੋ ਪੀਲਾਪਣ ਵਾਲੀ ਸਮੱਸਿਆ ਹੈਗੀ ਉਹਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪੈਣਾ ਅਤੇ ਤੁਹਾਡੀ ਝੋਨੇ ਦੀ ਫਸਲ ਆਉਣ ਵਾਲੇ ਅੱਠ ਦਸ ਦਿਨਾਂ ਵਿੱਚ ਹਰੀ ਭਰੀ ਹੋ ਜਾਵੇਗੀ। ਤੁਸੀਂ ਇਸ ਇਹ ਖੁਰਾਕੀ ਤੱਤਾਂ ਵਾਲੀ ਸਪਰੇਅ ਇੱਕ ਤੋਂ ਦੋ ਵਾਰੀ ਵਰਤੋਂ ਆਪਣੀ ਝੋਨੇ ਦੀ ਫਸਲ ਵਿੱਚ ਕਰ ਸਕਦੇ ਹੋ, ਤੁਹਾਨੂੰ ਚੰਗਾ ਰਿਜ਼ਲਟ ਦੇ ਕੇ ਜਾਵੇਗੀ ਕਿਸਾਨ ਭਰਾਵੋ। ਫਾਰਮੂਲਾ ਇੱਕ ਵਾਰੀ ਫੇਰ ਨੋਟ ਕਰ ਲਓ ਕਿਸਾਨ ਭਰਾਵੋ, ਇੱਕ ਕਿਲੋ ਉੱਨੀ ਪਰਸੈਂਟ ਵਾਲਾ ਫੈਰਸ ਸਲਫੇਟ ਲੋਹਾ ਤੱਤ ਅਤੇ ਬਾਰਾਂ ਪਰਸੈਂਟ ਵਾਲਾ ਚਿਲੇਟਡ ਜ਼ਿੰਕ ਇੱਕ ਤੋਂ ਡੇਢ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਅਤੇ ਨਾਲ ਇੱਕ ਤੋਂ ਦੋ ਕਿਲੋ ਯੂਰੀਆ ਪ੍ਰਤੀ ਸੌ ਲੀਟਰ ਦੇ ਹਿਸਾਬ ਨਾਲ ਆਪਣੀ ਝੋਨੇ ਦੀ ਫਸਲ ਉੱਤੇ ਕਰੋਗੇ ਤਾਂ ਇਹਦੇ ਨਾਲ ਤੁਹਾਡੇ ਝੋਨੇ ਵਿੱਚ ਕੱਚਾਪਣ ਅਤੇ ਹਰਾਪਣ ਦੇਖਣ ਨੂੰ ਮਿਲੇਗਾ ਅਤੇ ਤੁਹਾਡੀ ਝੋਨੇ ਦੀ ਫਸਲ ਵਿੱਚ ਟਿੱਲਰਾਂ ਦੀ ਗਿਣਤੀ ਵੱਧ ਕੇ ਉਹਦਾ ਚੰਗਾ ਝਾੜ, ਚੰਗਾ ਵਾਧਾ ਵਿਕਾਸ ਹੋਵੇਗਾ ਅਤੇ ਤੁਹਾਨੂੰ ਬਾਜ਼ਾਰ ਵਿੱਚੋਂ ਲੈ ਕੇ ਪ੍ਰੋਡਕਟਾਂ ਦੀ ਵਰਤੋਂ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਤੁਸੀਂ ਚੰਗੇ ਝਾੜ ਦੀ ਕਾਮਨਾ ਆਪਣੀ ਝੋਨੇ ਦੀ ਫਸਲ ਤੋਂ ਕਰ ਸਕਦੇ ਹੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀਆਂ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।